ਲੇਕਿਨ ਅ, ਇਹਨਾਂ ਵੱਲੋਂ ਪ੍ਰੋਪਰ ਜਿਹੜੀ ਸਰਵਿਸ ਜਿਹੜੀ ਅਸੀਂ ਕਹਿ ਸਕਦੇ ਹਾਂ ਨਹੀਂ ਕੀਤੀ। ਜਦ ਇਹਨਾਂ ਦੇ ਧਿਆਨ ਵਿੱਚ ਲਿਆਂਦਾ ਹੈਗਾ, ਸਕੂਟੀ ਮੇਰੀ ਇੰਜਨ ਜਿਹੜਾ ਇਹਨਾਂ ਨੇ ਖੋਲ ਦਿੱਤਾ ਫੜ ਕੇ।
आप बार बार ये दिखा रहे हो, मुझे भी दिख गया ये क्या है। मैं आपसे पूछूं, मुझे उसका जवाब दो। आपने पहले उसको टायर का इन्फॉर्म नहीं किया, फिर नीचे मैकेनिक को टायर का इन्फॉर्म नहीं किया, क्यों? मतलब क्या रीजन है?
ਪ੍ਰੋਬਲਮ ਕਿਤੇ ਸੀਗੀ ਔਰ ਅ, ਇੰਜਨ ਇਹਨਾਂ ਨੇ ਪੂਰਾ ਮੇਰਾ ਖੋਲ ਦਿੱਤਾ ਸਕੂਟੀ ਦਾ। ਅ, ਕਹਿ ਸਕਦੇ ਹਾਂ ਜਿਸ ਤਰ੍ਹਾਂ ਇਹ ਕਹਿ ਰਹੇ ਕਿ ਸਾਡੇ ਕੋਲ ਮਕੈਨਿਕ ਮਕੈਨਿਕ ਜਿਹੜੇ ਨੇ ਉਹ ਬਿਲਕੁਲ ਏ ਕਲਾਸ ਹੈਗੇ ਨੇ, ਲੇਕਿਨ ਜਿਨ੍ਹਾਂ ਨੂੰ ਇਹੋ ਹੀ ਪਤਾ ਨਹੀਂ ਚੱਲ ਰਿਹਾ ਕਿ ਟਾਇਰ ਕਿਸ ਤਰ੍ਹਾਂ ਘਸਦਾ ਪਿਆ, ਕੀ ਮੁਸ਼ਕਿਲ ਹੈ, ਕੀ ਪ੍ਰੋਬਲਮ ਹੈ।
आपने लिखवाया क्यों नहीं कि आपको क्या इशू आ रहा है गाड़ी में?
उनको पूछो, पूरे टायर का बोला नहीं मैंने।
कमल कहाँ पे है? कमल, आपने सुबह लिखा है क्या अभी लिखा है?
मैम, जब गाड़ी लेते हैं दो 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 हैं हमने।
आपने कस्टमर से आपको पूछा था आपको क्या क्या प्रॉब्लम है, उसने बनाया आपका
मेरे उसने बनाया जो पर ये वाला देखो उसने ये बनाता सुबह ये है था ही नहीं, सुबह था ही नहीं इधर।
जॉब करके ये बनाता है। हैं?
क्या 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 नहीं, ये चला गया, क्या हुआ? मैं कहता यहाँ चेक कर लिया। मैं कहा ये बता मेरे को कि टायर के बारे में तूने चेक किया इसको, उसने खोला या नहीं खोला? कहता जी मेरे को नहीं पता। पैसे किस चीज के ले रहे हैं हमारे से?
ਜੇਕਰ ਤੁਸੀਂ ਵੀ ਇਸ ਕੰਪਨੀ ਦੀ ਵਹੀਕਲਸ ਲੈਣ ਦੇ ਲਈ ਸੋਚ ਰਹੇ ਹੋ ਤਾਂ ਹੋ ਜਾਓ ਸਾਵਧਾਨ, ਕਿਉਂਕਿ ਪਠਾਨਕੋਟ ਦੇ ਵਿੱਚ ਇਸ ਕੰਪਨੀ ਨੇ ਜਿਹੜਾ ਹੈ ਕਸਟਮਰਸ ਨੂੰ ਮਿਸਲੀਡ ਕੀਤਾ ਹੈ। ਤਾਜ਼ਾ ਮਾਮਲਾ ਦੇਖਣ ਨੂੰ ਸਾਹਮਣੇ ਆਇਆ, ਜਿੱਥੇ ਗੁਰਪ੍ਰੀਤ ਸਿੰਘ ਨੇ T V S company ਦੇ ਉੱਤੇ ਆਰੋਪ ਲਗਾਉਂਦੇ ਹੋਏ ਕਿਹਾ ਹੈ ਕਿ ਉਹਨਾਂ ਨੂੰ ਮਿਸਲੀਡ ਕੀਤਾ ਜਾ ਰਿਹਾ ਹੈ ਤੇ ਡਿਫੈਕਟਿਵ ਪੀਸ ਜਿਹੜਾ ਸਕੂਟੀ ਦਾ ਉਹਨਾਂ ਦੇ ਘਰ ਪਹੁੰਚਾਇਆ ਗਿਆ। ਪਠਾਨਕੋਟ ਦੇ ਵਿੱਚ T V S store 'ਚ ਜਦੋਂ ਉਹ ਸਰਵਿਸ ਲੈਣ ਦੇ ਲਈ ਪਹੁੰਚਦੇ ਨੇ, ਉਹਨਾਂ ਦੀ ਸਕੂਟੀ ਦੇ ਟਾਇਰ ਦੇ ਵਿੱਚ ਜਦੋਂ ਕੋਈ ਖਰਾਬੀ ਆਂਦੀ ਹੈ ਤਾਂ ਉੱਥੋਂ ਦੇ ਮਕੈਨਿਕਸ ਨੇ ਉਹਨਾਂ ਦੀ ਸਕੂਟੀ ਦਾ ਟਾਇਰ ਤਾਂ ਕੀ ਠੀਕ ਕਰਨਾ ਸੀ, ਸਗੋਂ ਉਹਨਾਂ ਦਾ ਇੰਜਨ ਜਿਹੜਾ ਸਕੂਟੀ ਦਾ ਉਹ ਖੋਲ ਕੇ ਰੱਖ ਦਿੱਤਾ। ਸਵੇਰੇ ਨੌਂ ਵਜੇ ਗੁਰਪ੍ਰੀਤ ਸਿੰਘ ਦੇ ਵੱਲੋਂ ਮਕੈਨੀਕਲ ਨੂੰ ਜਿਹੜਾ ਹੈ ਮਕੈਨਿਕਸ ਨੂੰ ਸਕੂਟੀ ਜਿਹੜੀ ਹੈ ਹੈਂਡਓਵਰ ਕੀਤੀ ਜਾਂਦੀ ਹੈ ਸਟੋਰ ਦੇ ਵਿੱਚ ਜਾ ਕੇ, ਤੇ ਦੁਪਹਿਰ ਦੇ ਦੋ ਵਜੇ ਤੱਕ ਸਕੂਟੀ ਜਿਹੜੀ ਹੈ ਉਹ ਠੀਕ ਨਹੀਂ ਹੁੰਦੀ। ਇੱਥੋਂ ਤੱਕ ਕਿ ਉਹਨਾਂ ਕੋਲ ਪੈਸੇ ਵੀ ਜਿਹੜੇ ਨੇ ਉਹ ਲੈ ਲਿੱਤੇ ਗਏ ਨੇ ਤੇ ਸਕੂਟੀ ਜਿਹੜੀ ਹੈ ਉਹ ਜਿਉਂ ਦੀ ਤਿਉਂ ਸੀ, ਸਗੋਂ ਉਸ ਤੋਂ ਵੀ ਜ਼ਿਆਦਾ ਖਰਾਬ ਕਰਕੇ ਉਹਨਾਂ ਦੀ ਸਕੂਟੀ ਰੱਖ ਦਿੱਤੀ। ਤੇ ਉਹਨਾਂ ਨੇ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਇਸ T V S company ਦੀ ਕੋਈ ਵੀ ਚੀਜ਼ ਜਿਹੜੀ ਹੈ ਲੈਣੀ ਬੰਦ ਕਰੋ, ਖਾਸ ਕਰਕੇ ਟੂ ਵੀਲਰਸ ਦੀ ਜੇਕਰ ਗੱਲ ਕਰੀਏ। ਜੁਪੀਟਰ ਸਕੂਟੀ ਜਿਹੜੀ ਹੈ ਉਹਨਾਂ ਨੇ ਸੱਤਵੇਂ ਮਹੀਨੇ ਦੋ ਹਜ਼ਾਰ ਤੇਈ ਨੂੰ ਜਿਹੜੀ ਹੈ ਉਹ ਲਈ ਸੀ ਤੇ ਉਹਨਾਂ ਨੇ ਦੱਸਿਆ ਕਿ ਕਿਸ ਤਰ੍ਹਾਂ ਦੇ ਨਾਲ ਆਏ ਦਿਨ ਸਕੂਟੀ ਦੇ ਵਿੱਚ ਕੋਈ ਨਾ ਕੋਈ ਡਿਫੈਕਟ ਜਿਹੜਾ ਉਹ ਦੇਖਣ ਨੂੰ ਮਿਲਦਾ ਹੀ ਰਹਿੰਦਾ ਸੀ, ਡਿਫੈਕਟਿਵ ਪੀਸ ਅਸੀਂ ਕਹਿ ਸਕਦੇ ਹਾਂ। ਉਹਨਾਂ ਨੇ ਕਿਹਾ ਹੈ ਕਿ ਮੇਰੇ ਘਰ ਪਹੁੰਚਾਇਆ ਗਿਆ ਹੈ ਤੇ ਆਰਸੀ ਤੱਕ ਵੀ ਉਹਨਾਂ ਨੇ ਜਿਹੜੀ ਆਰਸੀ ਤੱਕ ਦੇ ਪੈਸੇ ਜਿਹੜੇ ਨੇ ਉਹ ਦੇ ਦਿੱਤੇ ਨੇ, ਪਰ ਹਜੇ ਤੱਕ ਤੁਸੀਂ ਦੇਖ ਸਕਦੇ ਹੋ ਸੱਤਵੇਂ ਮਹੀਨੇ ਦੋ ਹਜ਼ਾਰ ਤੇਈ ਦੀ ਲਈ ਹੋਈ ਸਕੂਟੀ ਦੀ ਹਜੇ ਤੱਕ ਆਰਸੀ ਨੰਬਰ ਪਲੇਟ ਜਿਹੜੀ ਹੈ ਉਹ ਜਿਹੜੀ ਡਿਲੀਵਰ ਹੈ ਉਹ ਨਹੀਂ ਕੀਤੀ ਗਈ। ਤਾਂ ਕਿੰਨੀ ਮਾੜੀ ਸਰਵਿਸ ਜਿਹੜੀ ਹੈ ਉਹ T V S company ਦੇ ਵੱਲੋਂ ਕਸਟਮਰਸ ਨੂੰ ਦਿੱਤੀ ਜਾ ਰਹੀ ਹੈ, ਕਸਟਮਰਸ ਨੂੰ ਮਿਸਲੀਡ ਕੀਤਾ ਜਾ ਰਿਹਾ ਹੈ, ਉਹਨਾਂ ਦਾ ਸਮਾਂ ਜਿਹੜਾ ਹੈ ਉਹ ਬਰਬਾਦ ਕੀਤਾ ਜਾ ਰਿਹਾ ਹੈ। ਤੇ ਇੱਕ ਵਾਰ ਗੱਲਬਾਤ ਕਰ ਲੈਂਦੇ ਹਾਂ ਗੁਰਪ੍ਰੀਤ ਸਿੰਘ ਦੇ ਨਾਲ, ਜੋ ਕਿ ਪਠਾਨਕੋਟ ਦੇ ਰਹਿਣ ਵਾਲੇ ਨੇ, ਤੇ ਉਹਨਾਂ ਨੇ ਸ਼ਹਿਰ ਵਾਸੀਆਂ ਨੂੰ ਵੀ ਅਪੀਲ ਕੀਤੀ ਹੈ ਕਿ ਭੁੱਲ ਭੁਲੇਖੇ ਵੀ ਤੁਸੀਂ ਇਸ ਸਟੋਰ, ਇਸ ਕੰਪਨੀ ਦੀ ਕੋਈ ਵੀ ਚੀਜ਼ ਨਾ ਲੈ ਲੈਣਾ, ਕਿਉਂਕਿ ਕਿਸ ਤਰ੍ਹਾਂ ਦੇ ਨਾਲ ਉਹਨਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਆਓ ਸੁਣ ਲੈਂਦੇ।
नौ बजे का स्कूटर दिया और उसके बाद इसने मैकेनिक को बोला नहीं कि टायर चेक करना या नहीं करना, इसने नहीं बोला। अब आके बोल रहा मैकेनिक को, वो ऐसे ऐसे करो, कोई बात नहीं, ठीक है जी, ठीक है। मैकेनिक बोला, मेरे को बोला ही नहीं उन्होंने चेक करने के लिए, तो मैं कैसे चेक करूंगा?
आप एक मिनट,
और अभी क्या है, उसका स्कूटर को पूरा का पूरा खोल दिया उन्होंने। क्या फॉल्ट है उसका, मेरे को बताइए।
अब मैं सर जॉब कार्ड दिखाओ मुझे बाहर।
स्कूटर खोल दिया और स्कूटर मेरा खोल दिया नया वाला उन्होंने।
सर, आपने यहाँ पे लिखवाया क्यों नहीं कि आपको क्या इशू आ रहा है गाड़ी में?
उनको पूछो, मेरे टायर का बोला नहीं मैंने, बोला नहीं, बोला टायर के लिए टायर एक साइड से काट।
जब ये लिखा है जॉब कार्ड में लिखा गया तो मैकेनिक को इन्फॉर्म क्यों नहीं हुआ? कमल कहाँ पे है? कमल, आपने सुबह लिखा है क्या अभी लिखा है? हाँ, यही लिखी हुई थी आपने। जब उन्होंने सुबह आपको बताया था जब किराए में प्रॉब्लम है?
मैम, जब गाड़ी लगी है, जो प्रॉब्लम जो प्रॉब्लम है।
आपने कस्टमर से आपने पूछा था आपको क्या क्या प्रॉब्लम है?
मेरी ऐसे नहीं बात हुई जी, और रुक जा, फिर से नहीं मेरी बात हुई।
जॉब कार्ड किसने बनाया आपका?
मेरी उसने बनाया जो सर, ये पता नहीं इसने ये बनाता सुबह ये है था ही नहीं, सुबह था ही नहीं इधर।
जॉब कार्ड तो ये बनाता है। हैं?
ये सवा नौ बजे आ गए थे, आते एक उनका कार्ड था, तो गाड़ी बना के चले गए। जो उनसे पूछा, कहते ब्रेक चेक करिए, रेयर टायर चेक करके
हाँ, सर, एक मिनट, आप प्रॉब्लम आपने पूछा गाड़ी से मैकेनिक को बताया नहीं इशू आ रहा है?
उसे बताना यही कहना कि बताना पड़ता है गाड़ी में ब्रेक ब्रेक का ब्रेक का चेक करिए, टायर चेक।
क्यों नहीं बताया आपने मैकेनिक को?
सर, ये ठीक है, तो जो पहले लिखा था मैंने वो नहीं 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 सुबह लिखा था, सुबह लिखा मैडम, सुबह लिखा है।
ये अभी लिखा गया, ये अभी पेन का ही फर्क दिख रहा है मुझे। सर, नहीं, ये मुझे पेन का फर्क दिख रहा है।
वो उसके नीचे लिखा है सर, लिखा के गए हैं। मैं मुझे कैसे दिखाऊं, कैसे कहने लिखा है, वो के नीचे लिखा है ऐसा कि तो मैडम सुबह का लिखा है, मैडम सुबह का लिखा है।
सर, नहीं, ये पेन अभी लिखा गया है। सर, अपना पेन दिखाओ।
मैडम यही पेन सुबह से यूज कर रहा हूँ
ये अभी लिखा गया मुझे, ये पता चल रहा है कि अभी लिखा गया है, ये सुबह की तीन लिखी।
मैडम। ये आप मैडम ये उसके मिरर के ऊपर लिख के लिखा गया था सुबह, सबके सामने लिखा गया है,
सर, आपके सामने लिखा गया था सुबह?
मेरे को नहीं मेरे को नहीं पता नहीं क्या क्या लिखा। मैंने इनको बोल दिया था ऐसे ऐसे करना है।
सबके सामने कार्ड बनाया हुआ है।
सर, नहीं आता है।
तो मैडम मैंने ये लिखा, सुबह लिखा मैडम।
मैंने स्कूटी छोड़ दी है, मैं चला गया था सुबह में। इन्होंने कोई फोन नहीं किया कि गाड़ी तैयार हो गई, नहीं किया। मैं दो बजे के करीब आया, दो बजे से अभी चार बज रहे हैं, दो घंटे हो गए यहाँ पे।
ये साइड सर आपने करे थे?
ये साइन तो मैंने मैंने नहीं मैंने नहीं चेक किया।
हाँ, तो ये साइड आपने चेक किया था?
मेरे को बोले साइन कर दो बस, मैंने साइन कर दिया।
कई बार फेल होता है मैडम, कई बार फेल भी होता है, है ना?
ये सब चीज पड़ी नहीं रहती।
ਭਾਜੀ, ਫੇਰ ਤਾਂ ਤੁਹਾਡੇ ਸਾਹਮਣੇ ਤੇ ਸਕੂਟੀ ਮੇਰੀ ਖੋਲ੍ਹਦੀ ਇਹਨਾਂ ਨੇ। ਹੋ ਗਏ ਸਾਰੇ, ਓਕੇ ਜੀ, ਹੋ ਗਏ ਜੀ। कितने पैसे? एट फिफ्टी दे दो जी। मैंने कहा वो टायर का चेक कर लेंगे यार, चलो। मेरे से पहले ये मैकेनिक के पास आ गया, उसको कान में कुछ बोल दिया, क्या क्या नहीं, ये चला गया। क्या हुआ? मैं कहता यहाँ चेक कर दिया। मैं कहा ये बताओ मेरे को कि टायर के बारे में तूने चेक किया इसको, उसने बोला या नहीं बोला? कहता जी मेरे को नहीं बोला। कैसे, किस चीज के ले रहे हैं हमारे से ये?
अरे बेटा,
है ना, इसका मतलब कंपनी के ऊपर को हमारे को फेथ नहीं है, इसका मतलब जो भी काम जाली हो रहे हैं यहाँ पे।
अरे मैं क्यों, मुझे समझ में फिर आपकी नहीं आ रही।
मैडम, मैंने गाड़ी लगा मैंने नहीं नहीं मैंने गाड़ी मैं मैंने स्पेयर पार्ट था, मैं स्पेयर पार्ट खोल रहा था, गाड़ी इसके अंदर
आपने मैकेनिक को टायर के बारे में नहीं
फिर पैसे यार मेरे से किस चीज के ले रहे हो, पहले बोलो भी, मैं अभी तसल्ली नहीं हुई है।
रखी है। गाड़ी मैकेनिक के दी है ना, कार्ड के नाम पे बनाई है।
आप बार बार ये दिखा रहे हो, मुझे भी दिख गया ये क्या है ना। आपसे तो पूछूं, मुझे उसका जवाब दो। आपने पहले उसको टायर का इन्फॉर्म नहीं किया, फिर उसे मैकेनिक को टायर का इन्फॉर्म नहीं किया, क्यों? मतलब क्या रीजन है? मतलब रीजन तो मुझे बताओगे मैम, टायर चेंज नहीं हो सकता या टायर ठीक है या क्या इशू है?
मेरे को मेरे को मेरे को बताना चाहिए था आते समय इनको
मैं मैं स्पेयर पार्ट मैं स्पेयर
क्या?
भी आपको ये प्रॉब्लम है जी।
पार्ट उतार मैं स्पेयर पार्ट ओपन कर रहा, मैं उसमें दिखता हूँ।
हाँ,
हाँ,
ਮੈਨੂੰ ਦੱਸਿਆ ਯਾਰ, ਮੇਰੀ ਗੱਲ ਸੁਣ।
तो आपको माइंड से निकल गया कि इनका टायर,
ये है।
ਨਹੀਂ
बस तो आप उनको सीधा बोलो कि मेरे माइंड से निकल गया।
ਨਹੀਂ, ਮੈਨੂੰ ਦੱਸਿਆ ਵੀ ਆਹ ਪ੍ਰੋਬਲਮ ਆ ਰਹੀ ਹੈ, ਮੈਨੂੰ ਦੱਸੀ।
इंसान और बहुत सारी चीजें दिमाग से निकल जाती है।
ਤੁਸੀਂ ਕਿਹਾ ਪੈਸੇ ਦੇ ਦਿਓ ਜੀ। ਮੈਂ ਕਿਹਾ ਪਹਿਲੇ ਮੈਂ ਚੈੱਕ ਕਰ ਲਾਂ।
ਤੁਸੀਂ ਕਿਹਾ ਬਿੱਲ ਕਿੰਨਾ ਹੈਗਾ ਸਰ ਰੇਟ?
ਤੂੰ ਮੈਨੂੰ ਓਏ ਯਾਰ ਸਾਡੇ, ਹਾਂ ਠੀਕ ਹੈ ਨਾ। ਮੈਂ ਕਿਹਾ ਠੀਕ ਹੈ। ਮੈਂ ਕਿਹਾ ਚੱਲ ਮੈਂ ਪਹਿਲੇ ਯਾਰ ਵੈਸੇ ਚੈੱਕ ਕਰ ਲਾਂ। ਮੈਂ ਕੋਈ ਗੱਲ ਨਹੀਂ। ਮੇਰੇ ਆਉਣ ਤੋਂ ਤੋਂ ਪਹਿਲੇ ਮਕੈਨਿਕ ਦੇ ਕੰਨ ਨਹੀਂ ਪਤਾ ਨਹੀਂ ਕੀ ਆ ਗਿਆ, ਕੀ ਨਹੀਂ ਗਿਆ। ਸਰ, ਮੇਰਾ ਨਾਮ ਨਾ ਗੁਰਪ੍ਰੀਤ ਸਿੰਘ ਹੈਗਾ ਜੀ, ਪਠਾਨਕੋਟ ਦਾ ਮੈਂ ਰਹਿਣ ਵਾਲਾ। T V S agency ਤੋਂ ਮੈਂ ਇੱਕ ਸਕੂਟੀ ਜਿਹੜੀ ਲਿੱਤੀ ਸੀਗੀ ਸੱਤਵੇਂ ਮਹੀਨੇ ਦੋ ਹਜ਼ਾਰ ਤੇਈ ਦੇ ਵਿੱਚ। ਅ, ਇਸ ਸਕੂਟੀ ਦੇ ਵਿੱਚ ਲਗਾਤਾਰ ਹੀ ਪ੍ਰੋਬਲਮ ਆ ਰਹੀ ਹੈ। ਜਦੋਂ ਵੀ ਮੈਂ ਸਰਵਿਸ ਕਰਵਾਉਣ ਵਾਸਤੇ ਇੱਥੇ ਆਉਣਾ, ਹਰ ਵਾਰ ਕੋਈ ਨਾ ਕੋਈ ਚੀਜ਼ ਮੈਂ ਇਹਨਾਂ ਕੋਲੋਂ ਚੇਂਜ ਕਰਵਾਉਣਾ। ਹੁਣ ਜਿਹੜਾ ਟਾਇਰ ਹੈਗਾ, ਟਾਇਰ ਜਿਹੜਾ ਇੱਕ ਸਾਈਡ ਤੋਂ ਘਸਦਾ ਪਿਆ ਹੈਗਾ ਸੀਗਾ। ਮੈਂ ਇਹਨਾਂ ਨੂੰ ਕਿਹਾ, ਰਿਕੁਐਸਟ ਕੀਤੀ ਹੈਗੀ ਆ ਵੀ ਸਵੇਰੇ ਇਹਨੂੰ ਜਿਹੜਾ ਚੈੱਕ ਕਰਨਾ ਹੈਗਾ। ਅ, ਇਹਨਾਂ ਦੇ ਜੋਬ ਕਾਰਡ ਦੇ ਉੱਪਰ ਵੀ ਮੈਂ ਪਵਾ ਕੇ ਗਿਆ। ਨੌ ਵਜੇ ਤਕਰੀਬਨ ਸਵੇਰੇ ਮੈਂ ਗੱਡੀ ਦੇ ਕੇ ਗਿਆ ਸੀਗਾ ਔਰ ਦੋ ਵਜੇ ਦੇ ਕਰੀਬ ਤਕਰੀਬਨ ਮੈਂ ਜਿਹੜਾ ਇੱਥੇ ਆਇਆ ਸੀਗਾ ਲੈਣ ਵਾਸਤੇ। ਲੇਕਿਨ ਅ, ਇਹਨਾਂ ਵੱਲੋਂ ਪ੍ਰੋਪਰ ਜਿਹੜੀ ਸਰਵਿਸ ਜਿਹੜੀ ਅਸੀਂ ਕਹਿ ਸਕਦੇ ਹਾਂ ਨਹੀਂ ਕੀਤੀ। ਜਦ ਇਹਨਾਂ ਦੇ ਧਿਆਨ ਵਿੱਚ ਲਿਆਂਦਾ ਹੈਗਾ, ਸਕੂਟੀ ਮੇਰੀ ਇੰਜਨ ਜਿਹੜਾ ਇਹਨਾਂ ਨੇ ਖੋਲ ਦਿੱਤਾ ਫੜ ਕੇ। ਪ੍ਰੋਬਲਮ ਕਿਤੇ ਸੀਗੀ ਔਰ ਅ, ਇੰਜਨ ਇਹਨਾਂ ਨੇ ਪੂਰਾ ਮੇਰਾ ਖੋਲ ਦਿੱਤਾ ਸਕੂਟੀ ਦਾ। ਅ, ਕਹਿ ਸਕਦੇ ਹਾਂ ਜਿਸ ਤਰ੍ਹਾਂ ਇਹ ਕਹਿ ਰਹੇ ਕਿ ਸਾਡੇ ਕੋਲ ਮਕੈਨਿਕ ਮਕੈਨਿਕ ਜਿਹੜੇ ਨੇ ਉਹ ਬਿਲਕੁਲ ਏ ਕਲਾਸ ਹੈਗੇ ਨੇ, ਲੇਕਿਨ ਜਿਨ੍ਹਾਂ ਨੂੰ ਇਹੋ ਹੀ ਪਤਾ ਨਹੀਂ ਚੱਲ ਰਿਹਾ ਕਿ ਟਾਇਰ ਕਿਸ ਤਰ੍ਹਾਂ ਘਸਦਾ ਪਿਆ, ਕੀ ਮੁਸ਼ਕਿਲ ਹੈ, ਕੀ ਪ੍ਰੋਬਲਮ ਹੈ, ਅ, ਔਰ ਅ, ਇੰਜਨ ਉਹਦੇ ਚਲਦੇ ਖੋਲ ਦਿੱਤਾ ਔਰ ਉਸ ਤੋਂ ਬਾਅਦ ਫਿਰ ਇਹਨਾਂ ਨੇ ਬੰਦ ਵੀ ਕਰ ਦਿੱਤਾ ਹੈਗਾ। ਕਹਿੰਦੇ ਜੀ ਟਾਇਰ ਦੇ ਵਿੱਚ ਪ੍ਰੋਬਲਮ ਆ ਰਹੀ ਹੈ। ਹੁਣ ਟਾਇਰ 'ਚ ਪ੍ਰੋਬਲਮ ਆ ਰਹੀ ਹੈ, ਚੈਸੀ 'ਚ ਪ੍ਰੋਬਲਮ ਆ ਰਹੀ ਹੈ, ਕਹਿੰਦੇ ਜੀ ਸਾਨੂੰ ਕੰਪਲੇਂਟ ਲਿਖ ਕੇ ਦਿਓ, ਜਦ ਕਿ ਇਹਨਾਂ ਦੀ ਗਰੰਟੀ ਹੁੰਦੀ ਹੈ। ਲੇਕਿਨ ਮੈਂ ਇਹੋ ਹੀ ਕਹਿਣਾ, ਇਹਨਾਂ ਨੇ ਪੈਸੇ ਵੀ ਮੇਰੇ ਕੋਲ ਚਾਰਜ ਕਰ ਲਿੱਤੇ ਹੈਗੇ ਸਾਢੇ ਅੱਠ ਸੌ ਰੁਪਏ ਜਿਹੜਾ ਸਰਵਿਸ ਦੇ। ਪ੍ਰੋਪਰ ਸਰਵਿਸ ਜਿਹੜੀ ਇਹਨਾਂ ਨੇ ਨਹੀਂ ਕੀਤੀ। ਲੇਕਿਨ ਮੈਂ ਲੋਕਾਂ ਨੂੰ ਵੀ ਇਹੀ ਰਿਕੁਐਸਟ ਕਰਾਂਗਾ ਵੀ T V S agency ਦੇ ਵਿੱਚ ਭੁੱਲ ਕੇ ਨਾ ਆਈਓ, ਕਿਉਂਕਿ ਇੱਥੇ ਖੱਜਲ ਖੁਆਰੀ ਹੈ। ਇੱਥੇ ਕੋਈ ਵੀ ਤੁਹਾਡੀ ਜਿਹੜੀ ਹੈ ਉਹ ਕੇਅਰ ਨਹੀਂ ਕਰਨੀ। ਕਿਤੇ ਉਹ ਹੋਰ ਵੀ ਕੋਈ ਚੀਜ਼ ਤੁਸੀਂ ਲੈ ਸਕਦੇ ਹੈਗੇ ਹੋ, ਲੇਕਿਨ T V S agency ਜਿਹੜੀ ਹੈ ਇੱਥੇ ਨਾ ਪਹੁੰਚੋ। ਇੱਕ ਤੁਹਾਨੂੰ ਹੋਰ ਵੀ ਗੱਲ ਦੱਸ ਦੇਣਾ ਚਾਹੁੰਦੇ ਹਾਂ, ਕਿ ਮੈਂ ਜਦੋਂ ਆਰਸੀ ਬਣਵਾਈ ਸੀ, ਇਹਨਾਂ ਨੂੰ ਪੈਸੇ ਮੈਂ ਪੂਰੇ ਦਿੱਤੇ ਸੀਗੇ ਔਰ ਅੱਜ ਤੱਕ ਮੈਨੂੰ ਇਹਦੀ ਆਰ ਜਿਹੜੀ ਨੰਬਰ ਪਲੇਟਾਂ ਜਿਹੜੀਆਂ ਹੈਗੀਆਂ ਉਹ ਨਹੀਂ ਮਿਲੀਆਂ। ਦੇਖੋ, ਚੋਰ ਬਜ਼ਾਰੀ ਜਿਹੜੀ ਆ ਬੜੀ ਵੱਡੀ ਹੈਗੀ ਆ। ਅੱਜ ਤੱਕ ਨਹੀਂ ਮਿਲੀਆਂ, ਪੈਸੇ ਵੀ ਪੂਰੇ ਲੈ ਲੈਣੇ, ਲੇਕਿਨ ਇਹਨਾਂ ਨੇ ਅੱਜ ਤੱਕ ਨਹੀਂ ਦੱਸਿਆ ਕਿ ਉਹ ਪਲੇਟਾਂ ਗਈਆਂ ਕਿੱਥੇ ਹੈਗੀਆਂ।
ਕਿਹੜੀ ਏਜੰਸੀ ਹੈ?
ਇਹ T V S agency ਤੋਂ ਮੈਂ ਲਿੱਤੀ ਸੀ ਜੀ ਸਕੂਟੀ ਔਰ T V S agency ਦੇ ਵਿੱਚੋਂ ਮੈਂ ਇਹਨਾਂ ਨੇ ਮੇਰੇ ਕੋਲ ਪੈਸੇ ਸਾਰੇ ਚਾਰਜ ਕਰ ਲਏ ਸੀਗੇ ਆਰਸੀ ਦੇ ਵੀ, ਲੇਕਿਨ ਅੱਜ ਤੱਕ ਮੈਨੂੰ ਇਹ ਜਿਹੜੀਆਂ ਮੈਨੂੰ ਸਕੂਟੀ ਮੇਰੀ ਘਰ ਪਹੁੰਚ ਗਈ ਸੀ ਜੀ।
ਕਿਹੜੀ ਜਗ੍ਹਾ
ਮੈਨੂੰ ਨਹੀਂ ਪਤਾ ਇਹਨਾਂ ਨੇ ਕਿੱਥੋਂ ਦਿੱਤੀ, ਕਿੱਥੋਂ ਨਹੀਂ ਦਿੱਤੀ, ਪਰ ਡਿਫੈਕਟਡ ਪੀਸ ਮੈਨੂੰ ਦਿੱਤਾ ਹੈਗਾ।
ਬ੍ਰਾਂਚ ਕਿਹੜੀ ਹੈਗੀ T V S ਦੀ?
T V S ਦੀਆਂ ਇੱਥੇ ਇੱਕ ਪਠਾਨਕੋਟ 'ਚ ਬ੍ਰਾਂਚ ਹੈ ਜੀ, ਇੱਕ ਜੁਗਿਆਲ 'ਚ ਬ੍ਰਾਂਚ ਹੈ। ਕਿੱਥੋਂ ਮੈਨੂੰ ਸਕੂਟੀ ਆਈ ਹੈ, ਮੈਨੂੰ ਨਹੀਂ ਪਤਾ ਹੈਗਾ ਕਿੱਥੋਂ ਮੈਨੂੰ ਸਕੂਟੀ ਮਿਲੀ ਹੈ, ਲੇਕਿਨ ਮੈਨੂੰ ਅੱਜ ਤੱਕ ਨੰਬਰ ਪਲੇਟਾਂ ਵੀ ਜਿਹੜੀਆਂ ਨਹੀਂ ਮਿਲੀਆਂ। ਚੋਰ ਬਜ਼ਾਰੀ ਮੈਂ ਸਿੱਧੇ ਤੌਰ ਤੇ ਕਹਿ ਸਕਦਾ ਹੈਗਾ। ਮੈਂ ਅਪੀਲ ਵੀ ਲੋਕਾਂ ਨੂੰ ਕਰਾਂਗਾ ਵੀ ਇਹਨਾਂ ਤੋਂ, ਏਜੰਸੀ ਵਾਲਿਆਂ ਤੋਂ ਬਚੋ ਬਿਲਕੁਲ। ਮੈਂ ਬਿਲਕੁਲ ਹਰਾਸ ਹੋ ਰਿਹਾ, ਟਾਇਰ ਮੇਰਾ ਘਸਦਾ ਪਿਆ ਹੈਗਾ ਔਰ ਕੀ ਪ੍ਰੋਬਲਮ ਹੈ, ਅੱਜ ਤੱਕ ਨਾ ਤੇ ਮੈਨੂੰ ਇਹਨਾਂ ਨੇ ਕਲੀਅਰ ਕੀਤਾ ਔਰ ਨਾ ਹੀ ਮੈਨੂੰ ਸੈਟੀਸਫੈਕਸ਼ਨ ਕੀਤੀ ਹੈਗੀ ਹੈ। ਅ, ਬਿਲਕੁਲ ਅਪੀਲ ਮੈਂ ਇਹੀ ਕਰਾਂਗਾ ਕਿ ਇਹਨਾਂ ਤੋਂ ਬਚੋ ਔ- ਔਰ ਅ, ਇੱਥੇ ਨਾ ਹੀ ਆਇਆ ਜਾਏ ਤੇ ਮੇਰੇ ਹਿਸਾਬ ਨਾਲ ਬਹੁਤ ਵਧੀਆ ਹੈਗਾ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।